ਪੰਜਵੇਂ ਪਾਤਸ਼ਾਹ ਜੀ ਦਾ ਅੱਜ ਮੁੱਖ ਵਾਕ ਆਇਆ ਹੈ। ਇਹਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਸੋਰਠ ਰਾਗ ਦੇ ਵਿੱਚ ਘਰ ਦੂਜੇ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਾਂ ਤੁਮ ਰਾਖਣ ਹਾਰੇ। ਸਤਿਗੁਰੂ ਜੀ ਕਹਿੰਦੇ ਨੇ ਕਿ ਮਾਤਾ ਦੇ ਗਰਭ ਦੇ ਵਿੱਚ ਘੋਰ ਹਨੇਰ ਤੇ ਜਠਰ ਅਗਨ ਦੀ ਤਪਸ਼ ਦੇ ਵਿੱਚ ਆਪ ਤੂੰ ਬਚਾ ਕੇ ਰੱਖਿਆ ਆਪਣਾ ਸਿਮਰਨ ਦੇ ਕੇ। ਤੇ ਇਹ ਸੰਸਾਰ ਦੇ ਇਹ ਵੀ ਅੱਗ ਦਾ ਸਮੁੰਦਰ ਹੈ, ਉੱਥੇ ਵੀ ਅੱਗ ਸੀ, ਇੱਥੇ ਵੀ ਅੱਗ ਹੈ। ਇਹਨੂੰ ਸਮਝਣ ਵਾਸਤੇ ਤੀਜੇ ਪਾਤਸ਼ਾਹ ਜੀ ਕਹਿੰਦੇ ਨੇ, ਜੈਸੀ ਅਗਨ ਉਦਰ ਮੈਂ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਕਹਿੰਦੇ ਨੇ ਦੋਵਾਂ ਦਾ ਸੇਕ ਇੱਕੋ ਜਿਹਾ ਆ। ਤੇ ਇਹ ਪੇਟ ਦੀ ਅਗਨ ਤੇ ਸੰਸਾਰ ਦੀ ਅੱਗ, ਪਾਵਕ ਦਾ ਭਾਵ ਹੈ ਅੱਗ, ਸਾਗਰ ਦਾ ਭਾਵ ਹੈ ਸਮੁੰਦਰ, ਸੰਸਾਰ, ਤੇ ਅਥਾਹ ਦਾ ਭਾਵ ਡੂੰਘਾ। ਇਹਦੇ ਵਿੱਚ ਲਹਿਰਾਂ ਪੈ ਰਹੀਆਂ ਨੇ, ਇਹਦੇ ਵਿੱਚ ਅੱਗ ਦੀਆਂ ਚਾਰ ਨਦੀਆਂ ਪੈ ਰਹੀਆਂ ਨੇ। ਇਸ ਹੰਸ, ਹੇਤ, ਲੋਭ, ਕੋਪ ਚਾਰੇ ਨਦੀਆਂ ਅੱਗ। ਕਹਿੰਦੇ ਨੇ ਜਿਹੜਾ ਇਹਦੇ ਵਿੱਚ ਪੈ ਜਾਂਦਾ ਉਹ ਸੜਨੋਂ ਨਹੀਂ ਬਚ ਸਕਦਾ। ਇੱਥੋਂ ਬਚਾਉਣ ਵਾਲਾ ਇੱਕ ਤੂੰ ਹੀ ਆ, ਉੱਥੇ ਵੀ ਤੇ ਇੱਥੇ ਵੀ। ਮਾਤ ਗਰਭ ਮੈਂ, ਮਾਤਾ ਦੇ ਗਰਭ ਵਿੱਚ ਆਪਨ ਸਿਮਰਨ ਦੇ ਤਹਾਂ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਹੇ ਪਰਮਾਤਮਾ, ਇੱਥੇ ਵੀ ਤੂੰ ਸਾਨੂੰ ਬਚਾ ਸਕਣਾ ਜੇ ਉੱਥੇ ਬਚਾਇਆ ਤੇ, ਹੋਰ ਅਸੀਂ ਆਪਣੇ ਯਤਨ ਨਾਲ ਬਚ ਨਹੀਂ ਸਕਦੇ। ਮਾਧੋ, ਹੇ ਪਰਮਾਤਮਾ, ਤੂੰ ਠਾਕੁਰ, ਹੇ ਤੂੰ ਮਾਲਕ, ਸਿਰ ਮੋਰਾ, ਮੇਰਾ ਤੂੰ ਮਾਲਕ ਹੈ, ਮੇਰਾ ਸਿਰ ਦਾ ਸਾਈਂ ਹੈ। ਤੇ ਈਹਾਂ ਊਹਾਂ ਤੁਹਾਰੋ ਤੋਰਾ, ਇੱਥੇ ਉੱਥੇ ਦੋਵਾਂ ਜਹਾਨਾਂ ਵਿੱਚ ਤੇਰਾ ਹੀ ਆਸਰਾ ਹੈ। ਭਾਵ ਮਾਤ ਗਰਭ ਦੀ ਅੱਗ ਵਿੱਚੋਂ ਬਚਾਉਣ ਵਾਲਾ ਵੀ ਤੂੰ ਤੇ ਪਾਵਕ ਸਾਗਰ ਚੋਂ ਵੀ ਬਚਾਉਣ ਵਾਲਾ ਤੂੰ ਹੀ ਹੈ। ਤੇ ਸਤਿਗੁਰੂ ਜੀ ਸਾਨੂੰ ਕਹਿੰਦੇ ਨੇ, ਪਰ ਅਸੀਂ ਕੀ ਕਰਦੇ ਹਾਂ? ਅਗਲੀ ਪੰਕਤੀ ਦੇ ਵਿੱਚ ਕਹਿੰਦੇ ਨੇ ਕੀਤੇ ਕਉ, ਕੀਤੇ ਦਾ ਭਾਵ ਜੋ ਵੀ ਉਸਨੇ ਬਣਾਇਆ, ਤੇ ਸੰਸਾਰ ਰਚਿਆ ਤੇ ਸੰਸਾਰ ਦੀਆਂ ਚੀਜ਼ਾਂ ਸਾਨੂੰ ਦਿੱਤੀਆਂ, ਇਹ ਉਹਦੀ ਕੀਤੀ ਹੋਈ ਕੁਦਰਤ ਹੈ। ਤੇ ਉਹਨੂੰ ਅਸੀਂ ਮੇਰਾ, ਮੇਰੇ ਦਾ ਭਾਵ ਹੈ ਸਮੇਰ ਪਰਬਤ, ਸਮਾਨੇ ਦਾ ਭਾਵ ਬਰਾਬਰ। ਹੁਣ ਸਾਰਿਆਂ ਪਹਾੜਾਂ ਤੋਂ ਵੱਡਾ ਤੇ ਉੱਚਾ ਪਹਾੜ ਹੈ ਸੁਮੇਰ ਪਰਬਤ, ਤੇ ਕਹਿੰਦੇ ਨੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਅਸੀਂ ਕੀ ਸਮਝਦੇ ਹਾਂ? ਵੱਡੀਆਂ, ਸੁਮੇਰ ਪਰਬਤ ਵਾਂਗ। ਤੇ ਕਰਨਹਾਰ, ਤੇ ਜਿਹੜਾ ਸਾਨੂੰ ਪੈਦਾ ਕਰਦਾ, ਜਿਹੜਾ ਸਾਨੂੰ ਦਾਤਾਂ ਦਿੰਦਾ, ਉਹਦੀਆਂ ਦਾਤਾਂ ਵੱਡੀਆਂ। ਤੇ ਤ੍ਰਿਣ ਜਾਣੈ, ਅਸੀਂ ਕੀ ਉਹਨੂੰ ਮਾਮੂਲੀ ਸਮਝਦੇ ਹਾਂ। ਤ੍ਰਿਣ ਦਾ ਭਾਵ ਹੈ ਘਾਹ, ਘਾਹ ਦੇ ਤੀਲੇ ਵਾਂਗ ਸਮਝਦੇ ਹਾਂ ਰੱਬ ਨੂੰ ਤੇ ਉਹਦੀਆਂ ਦਾਤਾਂ ਦਾ ਨੂੰ ਵੱਡੀਆਂ ਸਮਝਦੇ ਹਾਂ। ਤੇ ਇਹ ਹੈ ਸਾਡਾ ਹਾਲ। ਦਾਤ ਪਿਆਰੀ ਵਿਸਰਿਆ ਦਾਤਾਰਾ। ਇੱਕ ਬੱਚਾ ਹੈ, ਰੋਂਦਾ ਹੈ, ਮਾਂ ਉਹਨੂੰ ਖਿਡੌਣਾ ਦੇ ਦਿੰਦੀ ਹੈ। ਮਾਂ ਨੇ ਉਹਨੂੰ ਜਨਮ ਦਿੱਤਾ ਤੇ ਉਹ ਖਿਡੌਣੇ ਵਿੱਚ ਇੰਨਾ ਪਰਚ ਜਾਂਦਾ, ਮਾਂ ਨੂੰ ਭੁੱਲ ਜਾਂਦਾ। ਤੇ ਅਸੀਂ ਵੀ ਉਹਦੇ ਬੱਚੇ ਹਾਂ, ਸਾਨੂੰ ਉਹਨੇ ਖਿਡੌਣੇ ਦਿੱਤੇ, ਉਹਦੀਆਂ ਖਿਡੌਣਿਆਂ ਵਿੱਚ ਰੁੱਝ ਜਾਂਦੇ ਹਾਂ, ਖਿਡੌਣੇ ਦੇਣ ਵਾਲੇ ਨੂੰ ਭੁੱਲ ਜਾਂਦੇ ਹਾਂ। ਪਰ ਜਦੋਂ ਬੱਚੇ ਨੂੰ ਭੁੱਖ ਲੱਗਦੀ ਹੈ ਤੇ ਫਿਰ ਉਹ ਰੋਂਦਾ ਹੈ। ਇਸੇ ਤਰ੍ਹਾਂ ਜਦੋਂ ਅਸੀਂ ਟੁੱਟਦੇ ਹਾਂ ਤੇ ਸਾਨੂੰ ਦੁੱਖ ਲੱਗਦਾ ਤੇ ਫਿਰ ਅਸੀਂ ਤੜਫਦੇ ਹਾਂ। ਪਰਮਾਤਮਾ ਫਿਰ ਦਇਆ ਕਰਦਾ ਮਾਂ ਵਾਂਗ। ਤੇ ਸਤਿਗੁਰੂ ਕਹਿੰਦੇ ਨੇ ਤੂੰ ਅੱਗੇ, ਹੁਣ ਕਹਿੰਦੇ ਨੇ ਤੂੰ ਦਾਤਾ, ਇਹ ਸਾਰੀਆਂ ਦਾਤਾਂ ਦੇਣ ਵਾਲਾ ਇੱਕ ਤੂੰ ਹੈ, ਹੋਰ ਕੋਈ ਨਹੀਂ। ਸਭਨਾ ਜੀਆਂ ਕਾ ਇੱਕ ਦਾਤਾ। ਤੇ ਮਾਂਗਨ ਕੋ ਸਗਲੀ, ਸਾਰੇ ਜੀਅ ਜਿੰਨੇ ਨੇ ਨਾ ਤੂੰ ਪੈਦਾ ਕੀਤੇ ਇਹ ਇਹ ਸੰਸਾਰ। ਇਸ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕੁਝ ਵੀ ਨਹੀਂ ਸੀ ਤੇ ਇਹ ਸੰਸਾਰ ਦੀ ਉਤਪਤੀ ਤੂੰ ਕੀਤੀ, ਇਹਦੇ ਵਿੱਚ ਸ੍ਰਿਸ਼ਟੀ ਬਣਾਈ, ਧਰਤੀ, ਚੰਦ, ਸੂਰਜ, ਸਾਰੀਆਂ ਚੀਜ਼ਾਂ, ਮਾਇਆ ਰਚੀ, ਜੀਵ ਰਚੇ। ਤੇ ਕਹਿੰਦੇ ਨੇ ਇਹ ਜਿਹੜਾ ਵੀ ਤੂੰ ਰਚਿਆ ਉਹ ਤੇਰੇ ਨਾਲੋਂ ਵੱਡਾ ਨਹੀਂ ਹੈ, ਉਹ ਸਾਰੇ ਤੇਥੋਂ ਤੇਥੋਂ ਮੰਗਦੇ ਨੇ ਤੇ ਇੱਕੋ ਇੱਕ ਦਾਤਾ ਤੂੰ ਹੀ ਹੈ। ਮਾਂਗਨ ਕੋ ਸਗਲੀ ਦਾਨ ਦੇ ਪ੍ਰਭ ਭਾਨੈ। ਇਹ ਕਹਿੰਦੇ ਨੇ ਤੂੰ ਆਪਣੀ ਮਰਜ਼ੀ ਦੇ ਨਾਲ ਆਪਣੇ ਭਾਣੇ ਵਿੱਚ ਪ੍ਰਸੰਨ ਹੋ ਕੇ ਤੂੰ ਦਾਤਾਂ ਦਿੰਦਾ ਹੈ ਸਾਰਿਆਂ ਨੂੰ। ਤੇ ਸਤਿਗੁਰੂ ਜੀ ਕਹਿੰਦੇ ਨੇ ਜਿੱਥੇ ਤੂੰ ਆਗਰ ਅੱਗ ਸਾ ਅਗਨ ਦੇ ਸਾਗਰ ਤੋਂ ਬਚਾਉਣਾ, ਜਿੱਥੇ ਤੂੰ ਸਾਨੂੰ ਦਾਤਾਂ ਦੇਣਾ, ਸਾਰੇ ਤੇਥੋਂ ਮੰਗਦੇ ਨੇ ਤੇ ਤੇਰੀ ਤਾਕਤ ਵੀ ਬਹੁਤ ਵੱਡੀ ਆ। ਖਿਨ ਮੈਂ ਅਵਰ ਖਿਨੇ ਮੈਂ ਅਵਰਾ ਅਚਰਜ ਚਲਤ ਤੁਮਾਰੇ। ਤੇਰੇ ਜਿਹੜੇ ਚਰਿੱਤਰ, ਕੌਤਕ, ਤਮਾਸ਼ੇ, ਰੰਗ ਉਹ ਹੈਰਾਨ ਕਰਨ ਦੇਣ ਵਾਲੇ ਆ ਤੇ ਇੱਕ ਖਿੰਨ ਦੇ ਵਿੱਚ ਕੁਝ ਦਾ ਕੁਝ ਹੋ ਜਾਂਦਾ, ਇਹ ਇਹ ਸਾਡੀ ਸਮਝ ਤੋਂ ਬਾਹਰ ਆ। ਤੇ ਤੂੰ ਗੂੜੋ ਰੂੜੋ ਗੂੜੋ ਗੈਰ ਗੰਭੀਰੋ ਊਚਾਓ ਅਗੰਮ ਅਪਾਰੇ। ਕਹਿੰਦੇ ਨੇ ਤੂੰ ਸੁੰਦਰ ਹੈ, ਬਹੁਤ ਜਿਗਰੇ ਵਾਲਾ ਹੈ ਤੇ ਸਿਆਣਾ ਹੈ ਤੇ ਉੱਚਾ ਹੈ ਤੇ ਸਾਡੀ ਪਹੁੰਚ ਤੋਂ ਦੂਰ ਹੈ। ਗਮ ਦਾ ਭਾਵ ਹੈ ਪਹੁੰਚਣਾ, ਅਗੰਮ ਅਗੇਤਰ ਦਾ ਭਾਵ ਹੈ ਅਪਹੁੰਚ, ਪਾਰ ਅਪਾਰ ਦਾ ਭਾਵ ਹੈ ਪਾਰਲਾ ਸਿਰਾ ਲੱਭਣਾ। ਪਰਮਾਤਮਾ ਅਪਾਰ ਹੈ, ਉਹ ਬੇਅੰਤ ਹੈ। ਤੇ ਸਤਿਗੁਰੂ ਕਹਿੰਦੇ ਨੇ ਤੂੰ ਬਹੁਤ ਸੁੰਦਰ ਹੈ, ਬੇਅੰਤ ਹੈ, ਅਪਾਰ ਹੈ ਤੇ ਇਹ ਤੇਰੀ ਮਹਿਮਾ ਹੈ, ਇਹਦੇ ਬਾਰੇ ਅਸੀਂ ਨਹੀਂ ਜਾਣ ਸਕਦੇ। ਪਰ ਜਦੋਂ ਤੂੰ ਸਾਡੇ ਉੱਤੇ ਤਰਸ ਕਰਦਾ ਹੈ, ਸਾਧ ਸੰਗ ਜੋ ਤੁਮੇ ਮਿਲਾਇਓ, ਇਹ ਤੇਰੀ ਕਿਰਪਾ ਨਾਲ ਸਾਨੂੰ ਗੁਰੂ ਦੀ ਸੰਗਤ ਮਿਲੀ ਹੈ। ਤਉ ਫੇਰ ਕੀ ਹੋਇਆ? ਸੁਣੀ ਤੁਮਾਰੀ ਬਾਣੀ। ਕਹਿੰਦੇ ਨੇ ਤੇਰੀ ਬਾਣੀ, ਤੇਰੀ ਸਿਫਤ ਜਿਹਦੇ ਵਿੱਚ ਆ, ਤੇਰੇ ਜਿਹੜੇ ਬਾਣੀ ਵਿੱਚ ਗੁਣ ਗਾਏ ਨੇ ਉਹ ਅਸੀਂ ਸੁਣਿਆ। ਸੁਣਿਆ ਅਸੀਂ ਆਪਣੇ ਉਦਮ ਦੇ ਨਾਲ ਨਹੀਂ, ਨਾ ਹੀ ਅਸੀਂ ਆ ਸਕੇ, ਇਹ ਤੂੰ ਹੀ ਕਿਰਪਾ ਕੀਤੀ। ਤੇ ਫਿਰ ਜਦੋਂ ਅਸੀਂ ਤੇਰੀ ਸਿਫਤ ਸਲਾਹ ਨਾਲ ਜੁੜੇ ਤੇ ਫਿਰ ਤੇਰਾ ਦੀਦਾਰ ਹੋਇਆ, ਆਪਣੇ ਸਾਨੂੰ ਅਨੁਭਵ ਹੋਇਆ, ਕੁਦਰਤ ਦੇ ਵਿੱਚ ਦਿਸੇ ਤੁਸੀਂ, ਤੇ ਫਿਰ ਅਸੀਂ ਆਨੰਦ ਨਾਲ ਭਰ ਗਏ। ਆਨੰਦ ਭਇਆ ਪੇਖਤ ਹੀ ਨਾਨਕ ਕਿਨੂੰ ਪ੍ਰਤਾਪ ਪੁਰਖ ਨਿਰਬਾਣੀ। ਜਿਹੜਾ ਵਾਸਨਾ ਰਹਿਤ ਹੈ, ਜਿਹਦਾ ਤੇਜ ਪ੍ਰਤਾਪ ਹੈ, ਜਿਹਦੀ ਸਾਰਿਆਂ ਦਾ ਦਾਤਾ ਹੈ, ਜਿਹੜਾ ਉਹਦੇ ਬਰਾਬਰ ਦਾ ਕੋਈ ਨਹੀਂ, ਉਹਦੀਆਂ ਚੋਜਾਂ ਉਹਦੀਆਂ ਖੇਡਾਂ ਹੈਰਾਨ ਕਰਨ ਦੇਣ ਵਾਲੀਆਂ ਨੇ। ਉਸ ਤੇਜ ਪ੍ਰਤਾਪ ਦਾ ਸਾਨੂੰ ਜਦੋਂ ਪਤਾ ਲੱਗਾ ਤੇ ਅਸੀਂ ਖਿੜ ਗਏ, ਆਨੰਦ ਦੇ ਨਾਲ ਭਰ ਗਏ। ਅੱਜ ਉਹ ਸ਼ਬਦ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਾਨੂੰ ਉਪਦੇਸ਼ ਦੇ ਕੇ ਨਿਵਾਜਿਆ ਹੈ। ਬਾਣੀ ਪੜ੍ਹਦਿਆਂ ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿ।